ਹਾਈ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Punjab exam YouTube channel ਤੇ। ਸੋ ਅੱਜ ਦੀ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਡੇ ਨਾਲ ਇੱਕ ਇੰਪਲੋਇਮੈਂਟ ਇਨਫੋਰਮੇਸ਼ਨ ਸਾਂਝੀ ਕਰਨ ਜਾ ਰਹੀ ਹਾਂ ਤੇ ਇਹ ਭਰਤੀ ਕੱਢੀ ਗਈ ਹੈ ਜੀ P triple S B board ਵੱਲੋਂ, ਤੇ ਭਰਤੀ ਇਹੋ ਜਿਹੀ ਹੈ ਕਿ ਅੱਠਵੀਂ ਕਲਾਸ ਜਿਨ੍ਹਾਂ ਨੇ ਪਾਸ ਕੀਤੀ ਹੋਈ ਹੈ, ਉਹ ਵੀ ਇਸ ਭਰਤੀ ਵਾਸਤੇ ਅਪਲਾਈ ਕਰ ਸਕਦੇ ਨੇ। ਤੇ ਇਸ਼ਤਿਹਾਰ ਦਾ ਨੰਬਰ ਹੈ ਜੀ ਦਸ ਆਫ ਦੋ ਹਜ਼ਾਰ ਚੌਵੀ। ਸੋ ਇਹਦੀਆਂ ਡੇਟਸ ਤੁਸੀਂ ਦੇਖ ਸਕਦੇ ਹੋ ਜੀ। ਆਨਲਾਈਨ ਤੁਸੀਂ ਇਹਦੇ ਵਾਸਤੇ ਅਪਲਾਈ ਕਰ ਸਕਦੇ ਹੋ ਛੱਬੀ ਅਗਸਤ ਦੋ ਹਜ਼ਾਰ ਚੌਵੀ ਤੋਂ, ਤੇ ਲਾਸਟ ਡੇਟ ਜੋ ਹੈ ਅਪਲਾਈ ਕਰਨ ਦੀ ਉਹ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਸ਼ਾਮੀ ਪੰਜ ਵਜੇ ਤੱਕ ਹੈ। ਫੀਸ ਭਰਨ ਦੀ ਆਖਰੀ ਮਿਤੀ ਜੋ ਹੈ ਜੀ ਉਹ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਹੈ। ਤੇ ਇਹ ਜੋ ਭਰਤੀ ਹੈ, ਇਹ ਕੱਢੀ ਗਈ ਹੈ ਪੰਜਾਬ ਸਿਵਲ ਸਕੱਤਰੇਤ ਡਿਪਾਰਟਮੈਂਟ ਦੇ ਵਿੱਚ, ਗਰੁੱਪ ਡੀ ਦੀਆਂ ਅਸਾਮੀਆਂ ਨੇ। ਤੇ ਅਗਰ ਆਪਾਂ ਅਸਾਮੀਆਂ ਦੇਖੀਏ ਤਾਂ ਜੀ ਇਹਦੇ ਵਿੱਚ ਦੋ ਕੈਟਾਗਰੀਜ਼ ਆਈਆਂ ਨੇ ਅਸਾਮੀਆਂ ਦੀਆਂ। ਪਹਿਲੀ ਹੈ ਸੇਵਾਦਾਰ। ਸੋ ਸੇਵਾਦਾਰ ਦੀਆਂ ਟੋਟਲ ਅਸਾਮੀਆਂ ਜੋ ਨੇ ਉਹ ਨੇ ਆਪਣੇ ਕੋਲੇ ਇੱਕ ਸੌ ਪੰਜਾਹ, ਜਿਹਦੇ ਵਿੱਚੋਂ ਬਤਾਲੀ ਅਸਾਮੀਆਂ ਜੋ ਨੇ ਜੀ ਉਹ ਫੀਮੇਲਸ ਵਾਸਤੇ ਰਾਖਵੀਆਂ ਨੇ। ਸੈਕਿੰਡ ਹੈ ਜੀ ਚੌਂਕੀਦਾਰ। ਚੌਂਕੀਦਾਰ ਦੀਆਂ ਟੋਟਲ ਇਹਨਾਂ ਨੇ ਬਾਈ ਅਸਾਮੀਆਂ ਕੱਢੀਆਂ ਨੇ। ਤੇ ਇਹਦੇ ਲਈ ਮੈਂ ਤੁਹਾਡੇ ਨਾਲ ਐਲੀਜੀਬਿਲਟੀ ਕ੍ਰਾਈਟੇਰੀਆ ਜੋ ਹੈ ਉਹ ਵੀ ਸ਼ੇਅਰ ਕਰ ਦਿੰਦੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਇਹਦੇ ਵਾਸਤੇ ਘੱਟੋ ਘੱਟ ਅੱਠਵੀਂ ਪਾਸ ਕੀਤੀ ਹੋਣੀ ਜ਼ਰੂਰੀ ਹੈ, ਤੇ ਉਹਦੇ ਨਾਲ ਹੀ ਤੁਹਾਡੇ ਕੋਲੇ ਪੰਜਾਬੀ ਲੈਂਗੁਏਜ ਪਾਸ ਕੀਤੀ ਹੋਣੀ ਬਹੁਤ ਜ਼ਰੂਰੀ ਹੈ। ਜਿਵੇਂ ਕਈ ਬੱਚੇ ਉਹਨਾਂ ਨੇ ਹੋਰ ਬੋਰਡਸ ਤੋਂ ਕੀਤੀ ਹੁੰਦੀ ਹੈ, ਉਹਦੇ ਵਿੱਚ ਪੰਜਾਬੀ ਨਹੀਂ ਹੁੰਦੀ ਏਟਥ ਕਲਾਸ ਦੇ ਵਿੱਚ, ਸੋ ਉਹ ਐਲੀਜੀਬਲ ਨਹੀਂ ਹੈਗੇ। ਸਿਰਫ ਉਹੀ ਕੈਂਡੀਡੇਟਸ ਐਲੀਜੀਬਲ ਹੋਣਗੇ ਜਿਨ੍ਹਾਂ ਨੇ ਅੱਠਵੀਂ ਦੇ ਵਿੱਚ ਪੰਜਾਬੀ ਪੜ੍ਹੀ ਹੋਈ ਹੈ। ਇਸ ਤੋਂ ਇਲਾਵਾ ਇਹਦੇ ਲਈ ਕੋਈ ਹੋਰ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਜੋ ਪੇਸ਼ਕਸ਼ ਹੈ ਉਹ ਨਹੀਂ ਕੀਤੀ ਗਈ। ਤੇ ਅਸਾਮੀ ਦਾ ਨਾਮ ਸੇਵਾਦਾਰ ਤੇ ਚੌਂਕੀਦਾਰ ਦੇ ਇਹਨਾਂ ਦਾ ਅਗਰ ਤਨਖਾਹ ਸਕੇਲ ਦੇਖੀਏ ਤਾਂ ਜੀ ਉਹ ਅਠਾਰਾਂ ਹਜ਼ਾਰ ਹੈ, ਮਿਨੀਮਮ ਐਡਮਿਸਿਬਲ ਪੇ ਹੈ। ਪ੍ਰੋਬੇਸ਼ਨ ਦੇ ਟਾਈਮ ਤੇ ਸਿਰਫ ਔਰ ਸਿਰਫ ਅਠਾਰਾਂ ਹਜ਼ਾਰ ਤਨਖਾਹ ਦਿੱਤੀ ਜਾਊਗੀ। ਜਿਵੇਂ ਹੀ ਪ੍ਰੋਬੇਸ਼ਨ ਪੂਰਾ ਹੋ ਜਾਂਦਾ ਹੈ, then ਉਸ ਤੋਂ ਬਾਅਦ ਤੁਹਾਨੂੰ ਜੋ ਬਾਕੀ ਦੇ ਭੱਤੇ ਨੇ, ਜੋ ਬਾਕੀ ਕਰਮਚਾਰੀਆਂ ਨੂੰ ਮਿਲਦੇ ਨੇ, ਉਹ ਨਾਲ ਮਿਲਣੇ ਸ਼ੁਰੂ ਹੋ ਜਾਣਗੇ। ਏਜ ਲਿਮਿਟ ਦੀ ਅਗਰ ਗੱਲ ਕਰੀਏ ਤਾਂ ਜੀ ਇੱਕ ਇੱਕ ਦੋ ਹਜ਼ਾਰ ਚੌਵੀ ਦੇ ਅਨੁਸਾਰ ਕਿਸੇ ਵੀ ਸ਼੍ਰੇਣੀ ਦੇ ਉਮੀਦਵਾਰ ਦੀ ਉਮਰ ਸੋਲਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜਨਰਲ ਸ਼੍ਰੇਣੀ ਦੇ ਜੋ ਕੈਂਡੀਡੇਟਸ ਨੇ ਜੀ ਉਹਨਾਂ ਦੀ ਮੈਕਸਿਮਮ ਏਜ ਪੈਂਤੀ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਤੇ ਬਾਕੀ ਜੋ ਰਿਜ਼ਰਵਡ ਕੈਟਾਗਰੀਜ਼ ਵਾਲੇ ਨੇ ਉਹਨਾਂ ਦੀ ਚਾਲੀ ਸਾਲ ਤੋਂ ਉੱਤੇ ਨਾ ਹੋਵੇ। ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਲਈ ਉਮਰ ਦੀ ਉੱਪਰਲੀ ਸੀਮਾ ਵਿੱਚ ਛੋਟ ਦਿੰਦੇ ਹੋਏ ਵੱਧ ਤੋਂ ਵੱਧ ਉਮਰ ਸੀਮਾ ਪੰਤਾਲੀ ਸਾਲ ਹੋਵੇਗੀ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਜੋ ਬਾਕੀ ਹੁੰਦੇ ਨੇ ਦਿਵਿਆਂਗ ਉਮੀਦਵਾਰ, ਉਹਨਾਂ ਦੇ ਲਈ ਵੀ ਦਸ ਸਾਲ ਦੀ ਛੋਟ ਹੁੰਦੀ ਹੈ। ਵਿਡੋਜ਼, ਡਾਈਵੋਰਸਿਸ ਨੇ, ਉਹਨਾਂ ਦੇ ਲਈ ਵੀ ਇੱਕ ਛੋਟ ਜੋ ਹੈ ਉਹ ਦਿੱਤੀ ਜਾਂਦੀ ਹੈ, ਅਪ ਟੂ ਫੋਰਟੀ ਇਅਰਸ ਉਹ ਅਪਲਾਈ ਕਰ ਸਕਦੇ ਨੇ। ਫੀਸ ਦੀ ਗੱਲ ਕਰੀਏ ਤਾਂ ਜੀ ਜਨਰਲ ਕੈਟੇਗਰੀ, ਸੁਤੰਤਰਤਾ ਸੰਗਰਾਮੀ, ਖਿਡਾਰੀ, ਇਹਨਾਂ ਦੇ ਵਾਸਤੇ ਹਜ਼ਾਰ ਰੁਪਏ ਹੈ ਅਪਲਾਈ ਕਰਨ ਦੀ। ਐਸ ਸੀ, ਬੀ ਸੀ ਤੇ ਈ ਡਬਲਿਊ ਐਸ ਵਾਲਿਆਂ ਵਾਸਤੇ ਦੋ ਸੌ ਪੰਜਾਹ, ਸਾਬਕਾ ਫੌਜੀ ਤੇ ਆਸ਼ਰਿਤ ਇਹਨਾਂ ਵਾਸਤੇ ਦੋ ਸੌ ਰੁਪਏ, ਫਿਜ਼ੀਕਲ ਹੈਂਡੀਕੈਪਡ ਵਾਸਤੇ ਪੰਜ ਸੌ ਰੁਪਏ ਫੀਸ ਰੱਖੀ ਗਈ ਹੈ। ਸੋ ਫੀਸ P triple S B ਨੇ ਕਦੇ ਵੀ ਘੱਟ ਕਿਸੇ ਤੋਂ ਨਹੀਂ ਚਾਰਜ ਕੀਤੀ।
ਹਮੇਸ਼ਾ ਹੀ ਇਹ ਕਾਫੀ ਜ਼ਿਆਦਾ ਫੀਸ ਚਾਰਜ ਕਰਦਾ ਹੈ ਡਿਪਾਰਟਮੈਂਟ। ਅਤੇ ਫੀਸ ਜੋ ਹੈ ਜੀ, ਤੁਸੀਂ ਅਗਰ ਇੱਕ ਵਾਰੀ ਪੇ ਕਰ ਦਿੰਦੇ ਹੋ ਤਾਂ ਕਿਸੇ ਵੀ ਕੇਸ ਦੇ ਵਿੱਚ ਰਿਫੰਡ ਨਹੀਂ ਕੀਤੀ ਜਾਂਦੀ। ਨੈਕਸਟ ਗੱਲ ਕਰਦੇ ਹਾਂ ਜੀ, ਸਿਲੈਕਸ਼ਨ ਕ੍ਰਾਈਟੀਰੀਆ ਦਾ ਕੀ ਹੋਊਗਾ। ਇਹਦੇ ਲਈ ਇੱਕ ਆਬਜੈਕਟਿਵ ਟਾਈਪ ਰਿਟਨ ਟੈਸਟ ਲਿਆ ਜਾਊਗਾ ਅਤੇ ਇਹ ਦੋ ਪਾਰਟਸ ਦੇ ਵਿੱਚ ਡਿਵਾਈਡ ਹੋਊਗਾ, ਪਾਰਟ ਏ ਅਤੇ ਪਾਰਟ ਬੀ। ਪਾਰਟ ਏ ਦੇ ਵਿੱਚ ਮਿਡਲ ਸਟੈਂਡਰਡ ਦੀ ਪੰਜਾਬੀ ਭਾਸ਼ਾ ਦਾ ਪੇਪਰ ਹੋਵੇਗਾ, ਜੋ ਕਿ ਸਿਰਫ ਕੁਆਲੀਫਾਈਂਗ ਨੇਚਰ ਦਾ ਹੋਵੇਗਾ। ਇਹ ਪੇਪਰ ਕੁਆਲੀਫਾਈ ਕਰਨ ਲਈ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਅੰਕ ਪ੍ਰਾਪਤ ਕਰਨੇ ਜ਼ਰੂਰੀ ਹਨ। ਪਾਰਟ ਬੀ ਪੇਪਰ ਅਸਾਮੀ ਲਈ ਲੋੜੀਂਦੀ ਵਿੱਦਿਅਕ ਯੋਗਤਾ 'ਤੇ ਆਧਾਰਿਤ ਹੋਵੇਗੀ। ਸੋ ਜਿਵੇਂ ਜੀ ਅੱਠਵੀਂ ਇਹਨਾਂ ਨੇ ਮਿਨੀਮਮ ਕੁਆਲੀਫਿਕੇਸ਼ਨ ਰੱਖੀ ਹੈ, ਸੋ ਉਹਦੇ ਅਕੋਰਡਿੰਗ ਹੀ ਉਹਦਾ ਪੇਪਰ ਜੋ ਹੈ ਉਹ ਸੈੱਟ ਕੀਤਾ ਜਾਏਗਾ। ਅਤੇ ਮੈਰਿਟ ਲਿਸਟ ਜੋ ਹੈ ਜੀ, ਉਹ ਸਿਰਫ ਔਰ ਸਿਰਫ ਪੇਪਰ ਬੀ ਦੇ ਆਧਾਰ 'ਤੇ ਬਣਾਈ ਜਾਊਗੀ, ਕਿਉਂਕਿ ਪੇਪਰ ਏ ਜੋ ਹੈ ਉਹ ਸਿਰਫ ਕੁਆਲੀਫਾਈਂਗ ਨੇਚਰ ਦਾ ਹੁੰਦਾ ਹੈ। ਸੋ ਅਪਲਾਈ ਤੁਸੀਂ ਇਹਦੇ ਵਾਸਤੇ ਛੱਬੀ ਅਗਸਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕਰ ਸਕਦੇ ਹੋ ਐਪਲੀਕੇਸ਼ਨਸ। ਅਤੇ ਅਗਰ ਕਿਸੇ ਨੂੰ ਵੀ ਇਹਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ ਔਨਲਾਈਨ ਐਪਲੀਕੇਸ਼ਨਸ ਦੇ ਲਈ। ਅਗਰ ਤੁਹਾਨੂੰ ਔਨਲਾਈਨ ਅਪਲਾਈ ਕਰਦੇ ਹੋਏ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤਾਂ ਜੀ ਤੁਸੀਂ ਗਿਵਨ ਫੋਨ ਨੰਬਰਸ 'ਤੇ ਫੋਨ ਕਰਕੇ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਅਤੇ ਅਗਰ ਇਹਦੇ ਰਿਗਾਰਡਿੰਗ ਤੁਹਾਨੂੰ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੈ ਜਾਂ ਕੋਈ ਕੁਐਰੀ ਹੈ ਤਾਂ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ। ਪਲੱਸ ਸਾਡਾ ਪੇਜ ਜੋ ਹੈ ਤੁਸੀਂ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ Punjab Exams ਦੇ ਨਾਮ ਤੋਂ। ਸੋ ਬਾਕੀਆਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਓ। ਬਹੁਤ ਸਾਰੇ ਸਾਡੇ ਨਾਲ ਇਹੋ ਜਿਹੇ ਦੋਸਤ ਮਿੱਤਰ ਹੁੰਦੇ ਨੇ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਘੱਟ ਹੁੰਦੀ ਹੈ, ਸੋ ਉਹਨਾਂ ਦੇ ਲਈ ਇਹ ਪੋਸਟ ਜੋ ਹੈ ਉਹ ਕਿਤੇ ਨਾ ਕਿਤੇ ਬਹੁਤ ਇੰਪੋਰਟੈਂਟ ਹੋ ਸਕਦੀ ਹੈ। ਸੋ ਅਗਰ ਤੁਹਾਡੇ ਨੌਨ ਦੇ ਵਿੱਚ ਇਹੋ ਜਿਹਾ ਕੋਈ ਵੀ ਇਨਸਾਨ ਹੈ ਜਿਹਦੀ ਕੁਆਲੀਫਿਕੇਸ਼ਨ ਦਸਵੀਂ ਬਾਰ੍ਹਵੀਂ ਹੀ ਹੈ, ਤਾਂ ਉਹਦੇ ਨਾਲ ਜ਼ਰੂਰ ਸ਼ੇਅਰ ਕਰਿਓ, because ਇਹਦੇ ਵਿੱਚ ਜੋ ਇੱਕ ਤਾਂ ਪੇ ਹੈ ਉਹ ਕਾਫੀ ਅੱਛੀ ਦਿੱਤੀ ਜਾਏਗੀ ਅਗਰ ਸਟਾਰਟਿੰਗ ਪੇ ਹੀ ਦੇਖੀਏ, ਐਂਡ ਸੈਕਿੰਡਲੀ ਇੱਕ ਗਵਰਨਮੈਂਟ ਜੋਬ ਹੈ, ਉਹਨਾਂ ਨੂੰ ਹੋਰ ਵੀ ਇਹਦੇ ਵਿੱਚ ਜੋ ਨੇ ਸੌਰੀ ਜੋ ਐਕਸਪੈਂਸਿਸ ਵਗੈਰਾ ਨੇ ਉਹ ਪੇ ਕੀਤੇ ਜਾਂਦੇ ਨੇ। ਸੋ ਬਾਕੀਆਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you, thanks for watching.